ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕਾਟਨ ਦੇ ਸ਼ਿਮਰ ਦੇ ਸੂਟ ਜੀ। ਕਾਟਨ ਸ਼ਿਮਰ ਸਟੱਫ ਰਹਿਣ ਵਾਲਾ ਹੈ ਜੀ, ਸਟੱਫ ਆਏਗਾ ਬਹੁਤ ਵਧੀਆ ਜੀ। ਏਕੇ ਰਹੇਗਾ ਜੀ ਬ੍ਰਾਂਡ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਟੱਫ ਵੱਲ ਨਿਗਾਹ ਕਰਵਾ ਦਿਆਂ। ਪਿਓਰ ਕਾਟਨ ਸ਼ਿਮਰ ਹੈ ਜੀ, ਕੋਈ ਲਾਈਨਿੰਗ ਰਿਕੁਆਇਰਮੈਂਟ ਨਹੀਂ ਇਹਦੇ ਥੱਲੇ, ਵਿਦਆਊਟ ਲਾਈਨਿੰਗ ਬੇਸ ਬਣੇਗਾ ਔਰ ਬਹੁਤ ਹੀ ਸੌਫਟ ਹੈ, ਬਹੁਤ ਜ਼ਿਆਦਾ ਸੌਫਟ ਕੱਪੜਾ ਹੈ ਜੀ। ਕੋਈ ਵੀ ਭੈਣ ਇਹ ਨਹੀਂ ਕਹਿ ਸਕਦੀ ਵੀ ਕੱਪੜਾ ਹਨਾ ਚੁੱਭੇਗਾ ਜਾਂ ਹੋਰ ਕੁਝ ਵੀ ਨਹੀਂ ਹੁੰਦਾ ਜੀ, ਬਹੁਤ ਸੌਫਟ ਕੱਪੜਾ ਹੈ। ਕਾਟਨ ਸ਼ਿਮਰ ਇਹਦਾ ਬੇਸ ਰਹਿਣ ਵਾਲਾ ਹੈ ਔਰ ਇਹਦਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਜੀ। ਆਲ ਓਵਰ ਸੂਟ ਹੈ ਜੀ, ਵੱਡੇ ਪਣੇ ਦਾ ਇਹ ਕੱਪੜਾ ਰਹਿਣ ਵਾਲਾ ਹੈ। ਆਲ ਓਵਰ ਸਾਢੇ ਤਿੰਨ ਮੀਟਰ ਦਾ ਸੂਟ ਆਏਗਾ ਜੀ, ਨਾਲ ਆਏਗਾ ਮਸਲੀਨ ਦਾ ਦੁਪੱਟਾ। ਮਸਲੀਨ ਹੈ ਜੀ, ਵਿੱਚ ਟੈਬੀ ਦੀ ਤਰ੍ਹਾਂ ਲਾਈਨਿੰਗ ਵੀ ਹੈ। ਦੁਪੱਟੇ ਦੀ ਤੁਸੀਂ ਲਾਈਨਿੰਗ ਨਜ਼ਦੀਕ ਤੋਂ ਦੇਖ ਸਕਦੇ ਹੋ, ਟੈਬੀ ਦੀ ਤਰ੍ਹਾਂ ਲਾਈਨਿੰਗ ਹੈ ਜੀ। ਮਸਲੀਨ ਹੈਗਾ ਜਿਹੜਾ ਇਹਦਾ ਸਟੱਫ। ਦੁਪੱਟੇ ਦਾ ਵਰ ਬਹੁਤ ਸੋਹਣਾ ਹੈ, ਖੁੱਲੇ ਡੁੱਲੇ ਵਰ ਦਾ ਹੈਗਾ ਜੀ ਦੁਪੱਟਾ। ਢਾਈ ਮੀਟਰ ਦੀ ਲੈਂਥ ਦਾ ਆਉਣ ਵਾਲਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਹੈ। ਆਲ ਓਵਰ ਰਹੇਗਾ ਜੀ ਸੂਟ ਔਰ ਪ੍ਰਾਈਸ ਇਹਦਾ ਬਹੁਤ ਹੀ ਆਪਾਂ ਰੀਜ਼ਨੇਬਲ ਜਿਹੇ ਪ੍ਰਾਈਸ ਦੇ ਵਿੱਚ ਇਹਨਾਂ ਸੂਟਾਂ ਨੂੰ ਆਪਾਂ ਲੈ ਕੇ ਆਏ ਹਾਂ। ਸਟੱਫ ਵੀ ਬਹੁਤ ਸੋਹਣਾ ਹੈ ਜੀ, ਕਾਟਨ ਸ਼ਿਮਰ ਸਟੱਫ ਰਹਿਣ ਵਾਲਾ ਹੈ। ਆਪਣੇ ਕੋਲੇ ਬਹੁਤ ਥੋੜੇ ਜਿਹੇ ਇਹ ਠੀਕ ਹੈ ਕੁਆਂਟੀਟੀ ਦੇ ਵਿੱਚ ਇਹ ਸੂਟ ਆਏ ਨੇ, ਕਿਉਂਕਿ ਨਵੀਆਂ ਨਵੀਆਂ ਚੀਜ਼ਾਂ ਨੇ, ਨਵੀਆਂ ਨਵੀਆਂ ਮਾਰਕੀਟ ਦੇ ਵਿੱਚ ਐਂਟਰ ਹੋਈਆਂ ਨੇ ਤੇ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਹਨਾ, ਬਹੁਤ ਸੋਹਣਾ ਦੁਪੱਟਾ ਹੈ ਜੀ। ਕਾਟਨ ਸ਼ਿਮਰ ਪਹਿਲਾਂ ਵੀ ਆ ਰਹੀ ਸੀ, ਪਰ ਹੁਣ ਇਹ ਮਸਲੀਨ ਦੇ ਦੁਪੱਟੇ ਨਾਲ ਆਈ ਹੈ। ਟੈਬੀ ਦੇ ਉੱਪਰ ਲਾਈਨਿੰਗ ਹੈ ਜੀ, ਟੈਬੀ ਦੀ ਲਾਈਨਿੰਗ ਉੱਪਰ ਆਈ ਹੈ ਟੈਬੀ ਤਰ੍ਹਾਂ ਔਰ ਦੁਪੱਟਾ ਵੀ ਖੁੱਲਾ ਡੁੱਲਾ, ਵਰ ਵੀ ਇਹਦਾ ਬਹੁਤ ਸੋਹਣਾ ਹੈ। ਪ੍ਰਾਈਸ ਰਹਿਣ ਵਾਲਾ ਹੈ ਜੀ ਇਹਦਾ ਸਿਰਫ ਤੇ ਸਿਰਫ ਤੇਰਾਂ ਸੌ ਪਚੱਤਰ ਰੁਪਏ। ਜਿਹੜੀ ਭੈਣ ਨੂੰ ਵੀ ਇਹ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਲਓ ਜੀ। ਨੈਕਸਟ ਇਹਦਾ ਕਲਰ ਹੈ ਜੀ ਇਹ। ਇਹ ਆਪਣੇ ਕੋਲੇ ਆਏ ਸੀ ਜੀ, ਤਿੰਨ ਕਲਰ ਆਏ ਸੀ, ਤਿੰਨ ਕਲਰਾਂ ਦਾ ਹੀ ਸੈੱਟ ਸੀਗਾ ਜੀ ਇਹ। ਤੀਸਰਾ ਕਲਰ ਇਹਦਾ ਔਨ ਸਾਰੀ ਸੇਲ ਹੋ ਗਿਆ। ਨੈਕਸਟ ਇਹਦਾ ਕਲਰ ਹੈਗਾ ਜੀ ਜਿਹੜਾ ਹੈਗਾ ਫਰੋਜੀ ਜੇ ਟਾਈਪ ਦਾ ਕਲਰ ਹੈ ਜੀ। ਅੱਜ ਕੱਲ ਕਾਫੀ ਟ੍ਰੈਂਡ ਦੇ ਵਿੱਚ ਇਹ ਕਲਰ, ਨਾ ਹੀ ਤਾਂ ਇਹ ਬਲੂ ਹੈ, ਨਾ ਹੀ ਇਹ ਫਰੋਜੀ ਹੈ, ਇੰਗਲਿਸ਼ ਬਲੂ ਕਲਰ ਹੈ ਜੀ। ਨਾਲ ਹੈਗਾ ਜੀ ਇਹਦਾ ਦੁਪੱਟਾ, ਮਸਲੀਨ ਦਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਦੁਪੱਟਾ ਹੈ। ਮਸਲੀਨ ਵੀ ਬਹੁਤ ਸੋਹਣੀ ਹੈ, ਫਾਲ ਚੈੱਕ ਕਰ ਸਕਦੇ ਹੋ, ਲਾਈਨਿੰਗ ਉੱਪਰ ਬਣੀ ਹੋਈ ਹੈ ਟੈਬੀ ਦੀ ਤਰ੍ਹਾਂ। ਪ੍ਰਿੰਟ ਵੀ ਬਹੁਤ ਪਿਆਰਾ ਜੀ, ਆਲ ਓਵਰ ਸੂਟ ਰਹਿਣ ਵਾਲਾ ਹੈ। ਸਾਢੇ ਤਿੰਨ ਮੀਟਰ ਦੀ ਵੱਡੇ ਪਣੇ ਦੀ ਰਹੇਗੀ ਜੀ ਕੱਟ। ਇਸ ਤੋਂ ਬਾਅਦ ਕਾਟਨ ਤੋਂ ਬਾਅਦ ਹੁਣ ਨਵੰਬਰ ਤੱਕ ਇਹ ਕੱਪੜਾ ਬਹੁਤ ਮਤਲਬ ਪਏਗਾ, ਕਿਉਂਕਿ ਨਾ ਤਾਂ ਆਪਾਂ ਜ਼ਿਆਦਾ ਸਿੰਥੈਟਿਕ ਵੇਅਰ ਕਰ ਸਕਦੇ ਹਾਂ ਜੀ, ਹਲੇ ਗਰਮੀ ਵੀ ਨਹੀਂ ਗਈ, ਔਰ ਨਾ ਹੀ ਆਪਾਂ ਹਨਾ ਪਿਓਰ ਕਾਟਨ, ਅੱਗੇ ਅੱਗੇ ਪਿਓਰ ਕਾਟਨ ਵੀ ਹਨਾ ਕੋਈ ਕਈ ਭੈਣਾਂ ਲਾਈਨਿੰਗ ਨੂੰ ਅਵੋਇਡ ਕਰਦੀਆਂ ਨੇ। ਇਹ ਸੂਟ ਹੈ ਜਿਹੜਾ ਬਿਨਾਂ ਲਾਈਨਿੰਗ ਤੋਂ ਵੀ ਬਣੇਗਾ। ਬਹੁਤ ਸੋਹਣਾ ਇਹਦਾ ਸਟੱਫ ਰਹਿਣ ਵਾਲਾ ਹੈ ਜੀ। ਜਦੋਂ ਵੀ ਤੁਸੀਂ ਸੂਟ ਇਹ ਮਤਲਬ ਵੇਅਰ ਕਰੋਗੇ, ਵਾਕਈ ਯਾਦ ਕਰੋਗੇ, ਕਿਉਂਕਿ ਵੱਡੇ ਪਣੇ ਦਾ ਸਟੱਫ ਹੈ, ਸਾਢੇ ਤਿੰਨ ਮੀਟਰ ਪੂਰਾ ਕੱਪੜਾ ਹੈ ਜੀ, ਆਲ ਓਵਰ ਸੂਟ ਬਣੇਗਾ। ਲੇਸ ਵਗੈਰਾ ਲਾ ਕੇ ਜੀ ਇਹ ਬੜਾ ਸੋਹਣਾ, ਇਹ ਬਹੁਤ ਸੋਹਣੀ ਜੀ ਚੀਜ਼ ਬਣ ਕੇ ਤਿਆਰ ਹੋਊਗੀ ਜੀ। ਜਿਹੜੀ ਵੀ ਭੈਣ ਇਸ ਸੂਟ ਨੂੰ ਲੈਣਾ ਚਾਹੁੰਦੀ ਹੈ, ਜਲਦੀ ਜਲਦੀ ਉਹ ਭੈਣ ਆਪਣਾ ਆਰਡਰ ਬੁੱਕ ਕਰ ਸਕਦੀ ਹੈ। ਜਿਵੇਂ ਡਬਲ ਡਾਈਡ ਲੇਸ ਲਗਾ ਕੇ ਜੀ ਇਹਦੇ ਬਹੁਤ ਸੋਹਣਾ ਇਹ ਸੂਟ ਜਿਹੜਾ ਰੈਡੀ ਹੋਊਗਾ ਜੀ ਬਣ ਕੇ। ਡਬਲ ਡਾਈਡ ਲੇਸ ਲਗਾ ਕੇ ਜੀ ਸਾਈਡ ਤੇ ਦੇਖੋ ਨਾ, ਤੁਸੀਂ ਸਿੰਗਲ ਵੀ ਲੇਸ ਲਗਾ ਸਕਦੇ ਹੋ ਜਾਂ ਫਿਰ ਡਬਲ ਲੇਸ ਵੀ, ਡਬਲ ਡਾਈਡ ਲੇਸ ਵੀ ਨਾਲ ਇਹਨੂੰ ਤਿਆਰ ਕਰ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਬਣ ਕੇ ਇਹ ਰੈਡੀ ਹੋਊਗਾ ਸਿੰਗਲ ਲੇਸ ਨਾਲ ਵੀ। ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਆਪਣੇ ਕੋਲੇ ਦੋ ਹੀ ਪ੍ਰਿੰਟ ਨੇ ਜੀ। ਇਸ ਤੋਂ ਬਾਅਦ ਜਿਹੜਾ ਨੈਕਸਟ ਮੈਂ ਸੂਟ ਦਿਖਾਉਂਗੀ ਜੀ ਤੁਹਾਨੂੰ, ਉਹ ਆਏਗਾ ਆਪਣਾ ਸਿੰਪਲ ਕਾਟਨ ਦਾ ਸੂਟ ਹੈ ਜੀ ਔਰ ਨਾਲ ਹੀ ਆਏਗਾ ਮਸਲੀਨ ਦਾ ਦੁਪੱਟਾ। ਇਹ ਸੂਟ ਸੀਗੇ ਜੀ ਕਾਟਨ ਸ਼ਿਮਰ ਦੇ। ਪ੍ਰਾਈਸ ਇਹਨਾਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ, ਤੇਰਾਂ ਸੌ ਪਚੱਤਰ ਰੁਪਏ। ਨੈਕਸਟ ਜਿਹੜੇ ਸੂਟ ਆਉਣਗੇ ਜੀ ਆਪਣੇ ਕੋਲੇ, ਆਲ ਓਵਰ ਕਾਟਨ ਦੇ ਸੂਟ ਰਹਿਣਗੇ ਜੀ ਔਰ ਨਾਲ ਇਹਨਾਂ ਦੇ ਰਹਿਣਗੇ ਜੀ ਮਸਲੀਨ ਦੇ ਦੁਪੱਟੇ। ਇਹ ਸੂਟ ਹੈਗੇ ਨੇ ਜੀ ਆਫਰ ਦੇ ਵਿੱਚ, ਆਫਰ ਦੇ ਸੂਟ ਨੇ ਜੀ। ਜਿਹੜੀ ਭੈਣ ਲੈਣਾ ਚਾਹੁੰਦੀ ਹੈ, ਜਲਦੀ ਜਲਦੀ ਆਰਡਰ ਬੁੱਕ ਕਰਕੇ ਇਹਨਾਂ ਨੂੰ ਲੈ ਸਕਦੀ ਹੈ। ਇਹ ਸੂਟ ਆਪਾਂ ਪਹਿਲਾਂ ਸਾਢੇ ਬਾਰਾਂ ਸੌ ਦੀ ਰੇਂਜ ਦੇ ਵਿੱਚ ਸੇਲ ਕੀਤੇ ਨੇ ਜੀ। ਇਹ ਲਾਸਟ ਪੀਸ ਨੇ, ਇਹ ਆਫਰ ਵਾਲੇ ਸੂਟ ਰਹਿਣਗੇ ਸਾਰੇ। ਦੁਪੱਟਾ ਦੇਖ ਸਕਦੇ ਹੋ, ਕਲਰ ਹੈਗਾ ਜੀ ਬੇਸ ਬਲੈਕ ਹੈ, ਉੱਪਰ ਆਫ ਵਾਈਟ ਕਰੀਮ ਕਲਰ ਦੇ ਜਿਹੜੇ ਫੁੱਲ ਬਣੇ ਹੋਏ ਨੇ। ਤਿੰਨ ਇਹਦੇ ਵਿੱਚ ਆਪਣੇ ਕੋਲੇ ਆਉਣਗੇ ਜੀ ਕਲਰ, ਤਿੰਨ ਇਹਦੇ ਵਿੱਚ ਕਲਰ ਆਣਗੇ ਜੀ। ਏਕੇ ਟੈਕਸ ਦਾ ਹੀ ਇਹ ਹੈ ਜੀ ਸੂਟ। ਇਹ ਸਿੰਪਲ ਵਾਲੀ ਕਾਟਨ ਹੈ ਜੀ। ਤਿੰਨੋਂ ਹੀ ਕਲਰ ਨੇ, ਕਲਰ ਤਿੰਨੋਂ ਹੀ ਬਹੁਤ ਪਿਆਰੇ ਨੇ। ਦੁਪੱਟੇ ਵੀ, ਕਲਰ ਵੀ ਤਿੰਨਾਂ ਦੇ ਬਹੁਤ ਸੋਹਣੇ ਰਹਿਣ ਵਾਲੇ ਨੇ। ਇਹ ਦੇਖੋ ਜੀ, ਗ੍ਰੇ ਕਲਰ ਦਾ ਜਿਹਦੇ ਨਾਲ ਦੁਪੱਟਾ, ਗ੍ਰੇ ਕਲਰ ਦਾ ਦੁਪੱਟਾ ਰਹੇਗਾ ਜੀ। ਸਭ ਤੋਂ ਪਹਿਲਾਂ ਤੁਸੀਂ ਬਲੈਕ ਵਾਲੇ ਤੇ ਨਜ਼ਰ ਮਾਰੋ ਜੀ। ਬਲੈਕ ਸੂਟ ਦਾ ਪ੍ਰਿੰਟ ਦੇਖੋ ਸਭ ਤੋਂ ਪਹਿਲਾਂ, ਕਿੱਡਾ ਉੱਠਵਾਂ ਪ੍ਰਿੰਟ ਹੈ ਜੀ, ਬਹੁਤ ਸੋਹਣਾ। ਨਾਲ ਦੇਖੋ ਜੀ ਬਲੈਕ ਹੀ ਦੁਪੱਟਾ, ਬਲੈਕ ਹੀ ਦੁਪੱਟਾ ਦੇਖੋ ਜੀ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ, ਬਹੁਤ ਹੀ ਸੋਹਣਾ ਰਹਿਣ ਵਾਲਾ ਹੈ ਜੀ ਸੂਟ। ਜਿਹੜੀ ਭੈਣ ਸਕਰੀਨਸ਼ਾਟ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਬਹੁਤ ਵੱਡੀ ਆਫਰ ਤੁਹਾਨੂੰ ਦੇਣ ਲੱਗੀ ਆ ਜੀ। ਨੈਕਸਟ ਇਹਦਾ ਸੂਟ ਮੈਂ ਤੁਹਾਨੂੰ ਦਿਖਾਨੀ ਆ ਜੀ। ਨੈਕਸਟ ਕਲਰ ਹੈਗਾ ਜੀ ਇਹਦਾ ਆਪਣੇ ਕੋਲੇ ਗ੍ਰੇ ਸਕਿਨ ਜਾਂ ਜਿਹੜਾ ਕਲਰ ਹੈ ਜੀ ਇਹਦਾ ਨੈਕਸਟ ਸਕਿਨ ਗ੍ਰੇਇਸ਼ ਜੀ ਟੋਨ ਤੇ ਹੈ ਜੀ। ਤੁਸੀਂ ਦੇਖੋ, ਮਿੱਟੀ ਰੰਗਾ ਜਿਹਾ ਕਹਿ ਦਈਏ ਆਪਾਂ। ਦੁਪੱਟਾ ਦੇਖੋ ਜਿਹਦਾ ਖੁੱਲੇ ਡੁੱਲੇ ਵਰ ਦਾ ਦੁਪੱਟਾ ਹੈ, ਮਸਲੀਨ ਦਾ ਹੀ ਦੁਪੱਟਾ ਰਹੇਗਾ। ਉਹ ਉਹਦੇ ਤੇ ਜਿਹੜਾ ਸ਼ਿਮਰ ਕਾਟਨ ਦਾ ਸੀ ਜੀ, ਉਹਦੇ ਤੇ ਸੂਟ ਦੇ ਉੱਤੇ ਵੀ ਲਾਈਨਾਂ ਸੀ ਜੀ। ਦੇਖੋ ਜੀ, ਇਹਦੇ ਇਹਦੇ ਸੂਟ ਦੇ ਉੱਤੇ ਵੀ ਦੇਖੋ ਲਾਈਨ ਹੈ ਟੈਬੀ ਤਰ੍ਹਾਂ, ਟੈਬੀ ਕਾਟਨ ਦਾ, ਔਰ ਇਹਦੇ ਦੁਪੱਟੇ ਦੇ ਉੱਪਰ ਵੀ ਲਾਈਨ ਹੈ ਜੀ ਟੈਬੀ ਦੀ ਤਰ੍ਹਾਂ। ਔਰ ਜਿਹੜਾ ਇਹ ਵਾਲਾ ਹੈ ਜੀ, ਇਹਦੇ ਸੂਟ ਵੀ ਮਤਲਬ ਸਿੰਪਲ ਕਾਟਨ ਦਾ ਔਰ ਇਹਦਾ ਦੁਪੱਟਾ ਵੀ ਮਸਲੀਨ ਦਾ ਜੀ, ਲਾਈਨਾਂ ਨਹੀਂ ਹੈਗੀਆਂ। ਔਰ ਇਹਦਾ ਥਰਡ ਕਲਰ ਹੈ ਜੀ ਆਪਣੇ ਕੋਲੇ ਗ੍ਰੇ। ਇਹਦਾ ਰੇਟ ਮੈਂ ਤੁਹਾਨੂੰ ਲਾਸਟ ਤੇ ਦੱਸੂੰਗੀ ਜੀ। ਆਫਰ ਬਹੁਤ ਵੱਡੀ ਹੈ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ। ਸਾਢੇ ਬਾਰਾਂ ਸੌ ਵਾਲੇ ਸੂਟ ਨੇ ਜੀ, ਹੁਣ ਆਪਾਂ ਕੱਢ ਰਹੇ ਹਾਂ ਸਿਰਫ ਤੇ ਸਿਰਫ ਇੱਕ ਹਜ਼ਾਰ ਪੰਜਾਹ ਦੇ ਵਿੱਚ। ਜਿਹੜੀ ਭੈਣ ਵੀ ਇਹ ਸੂਟ ਲੈਣਾ ਚਾਹੁੰਦੀ ਹੈ, ਜਲਦੀ ਜਲਦੀ ਆਰਡਰ ਬੁੱਕ ਕਰੋ ਆਪਣਾ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਤਿੰਨ ਕਲਰਾਂ ਦੇ ਵਿੱਚ ਇਹ ਸੂਟ ਆਪਣੇ ਕੋਲੇ ਪਿਆ ਜੀ। ਇੱਕ ਹੈਗਾ ਗ੍ਰੇ ਕਲਰ, ਇੱਕ ਹੈਗਾ ਜੀ ਮਿੱਟੀ ਰੰਗਾ ਜਿਹਾ ਕਲਰ ਹੈ ਔਰ ਤੀਸਰਾ ਹੈਗਾ ਜੀ ਬਲੈਕ ਕਲਰ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ ਜੀ। ਜਦੋਂ ਮਰਜ਼ੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ ਜੀ, ਜਦੋਂ ਆਪਾਂ ਬੁਢਲਾਡਾ ਤੋਂ ਬੋਹਾ ਵੱਲ ਜਾਂਦੇ ਹਾਂ ਜੀ, ਪੁਲ ਕ੍ਰਾਸ ਕਰਨ ਤੋਂ ਬਾਅਦ ਮੇਰੀ ਗੱਲ ਧਿਆਨ ਨਾਲ ਸੁਣਿਓ ਜੀ, ਭੈਣਾਂ ਨਾ ਦੂਸਰੇ ਪੰਪ ਤੇ ਚਲੀਆਂ ਜਾਂਦੀਆਂ, ਇੱਕ ਪੁਲ ਦੇ ਨੀਚੇ ਵੀ ਪੰਪ ਹੈ। ਪੁਲ ਕ੍ਰਾਸ ਕਰਨ ਤੋਂ ਬਾਅਦ ਖੱਬੇ ਹੱਥ ਇੱਕ ਪੰਪ ਆਉਂਦਾ ਜੀ, ਪੰਪ ਦੇ ਸਾਹਮਣੇ ਰੈਸਟੋਰੈਂਟ ਹੈ ਜੀ, ਪੰਪ ਵਾਲੀ ਸਾਈਡ ਹੀ ਸੜਕ ਦੇ ਉੱਤੇ ਆਪਣੀ ਸ਼ਾਪ ਹੈ। ਜਿਹੜੀ ਭੈਣ ਵੀ ਵਿਜ਼ਿਟ ਕਰਨਾ ਚਾਹੁੰਦੀ ਹੈ, ਫੋਨ ਕਾਲ ਕਰਕੇ ਵੀ ਆ ਸਕਦੀ ਹੈ ਜਾਂ ਫਿਰ ਆਪਣਾ ਆਨਲਾਈਨ ਵੀ ਆਰਡਰ ਬੁੱਕ ਕਰ ਸਕਦੀ ਹੈ ਜੀ। ਬੁਢਲਾਡਾ ਜਿਹੜਾ ਆਪਣਾ ਆਪਣਾ ਜਿਹੜਾ ਸ਼ਹਿਰ ਦਾ ਨਾਮ ਹੈ ਜੀ ਬੁਢਲਾਡਾ, ਡਿਸਟ੍ਰਿਕਟ ਮਾਨਸਾ ਦੇ ਵਿੱਚ ਹੈ ਜੀ। ਆਪਾਂ ਡਿਸਟ੍ਰਿਕਟ ਮਾਨਸਾ ਤੋਂ ਬਿਲੋਂਗ ਕਰਦੇ ਹਾਂ। ਇੱਕ ਬੁਢਲਾਡਾ ਬਠਿੰਡੇ ਦੇ ਵਿੱਚ ਵੀ, ਆਪਾਂ ਡਿਸਟ੍ਰਿਕਟ ਮਾਨਸਾ ਤੋਂ ਬਿਲੋਂਗ ਕਰਦੇ ਹਾਂ। ਔਰ ਸਭ ਤੋਂ ਲਾਸਟ ਤੇ ਫਿਰ ਫਿਰ ਭੈਣਾਂ ਨੂੰ ਬੇਨਤੀ ਹੈ ਜੀ, ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਸ ਤੋਂ ਬਾਅਦ ਜਿਹੜੀਆਂ ਕਾਟਨ ਤੇ ਆਫਰਾਂ ਚੱਲਦੀਆਂ ਰਹਿਣਗੀਆਂ ਆਪਣੀਆਂ, ਤਾਂ ਜੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਸਾਰੀਆਂ ਭੈਣਾਂ ਵੀਡੀਓ ਦਾ ਲਾਭ ਉਠਾ ਸਕਣ। ਅੱਜ ਦੀ ਵੀਡੀਓ ਰਹੇਗੀ ਜੀ ਆਫਰ ਵਾਲੇ ਸੂਟਾਂ ਦੀ, ਤੇ ਦੋ ਸੂਟ ਮੈਂ ਤੁਹਾਨੂੰ ਦਿਖਾਏ ਨੇ ਜੀ, ਸ਼ਿਮਰ ਕਾਟਨ ਦੇ ਸੂਟ ਨੇ। ਜਿਹੜੇ ਹੈਗੇ ਜੀ ਆਫਰ ਵਾਲੇ ਸੂਟ, ਉਹਨਾਂ ਦਾ ਪ੍ਰਾਈਸ ਹੈਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ। ਸਾਢੇ ਬਾਰਾਂ ਸੌ ਵਾਲੇ ਸੂਟ ਨੇ ਜੀ, ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੇ ਰਹੇ ਹਾਂ। ਔਰ ਜਿਹੜੇ ਸੂਟ ਸੀਗੇ ਜੀ ਆਪਣੇ ਸ਼ਿਮਰ ਕਾਟਨ ਦੇ ਸੂਟ ਸੀ, ਉਹਨਾਂ ਦਾ ਪ੍ਰਾਈਸ ਹੈ ਜੀ ਤੇਰਾਂ ਸੌ ਪਚੱਤਰ ਰੁਪਏ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੀ ਹੈ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।